ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਚੱਲੇ ਹਾਂ ਜੀ ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕੀਰਤਪੁਰ ਸਾਹਿਬ ਵਿਖੇ। ਪਹਿਲਾਂ ਅਸੀਂ ਬਾਬਾ ਗੁਰਦਿੱਤਾ ਜੀ ਅਤੇ ਬਾਬਾ ਬੁੱਢਣ ਸ਼ਾਹ ਜੀ ਦੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਇਆ ਕਰਦੇ ਸੀ ਅਤੇ ਸਾਨੂੰ ਇਸ ਵਾਰ ਪਤਾ ਲੱਗਾ ਕਿ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਸਥਾਨ ਵੀ ਹੈ। ਚਲੋ, ਕਈ ਦਿਨਾਂ ਤੋਂ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਸੀ, ਮੈਂ ਅਤੇ ਮੇਰਾ ਸਾਥੀ ਮਨਦੀਪ ਸਿੰਘ। ਕਈ ਦਿਨਾਂ ਤੋਂ ਇਸ ਬਾਰੇ ਚਰਚਾ ਹੋ ਰਹੀ ਸੀ ਅਤੇ ਅੱਜ ਸੁਭਾਗਾ ਸਮਾਂ ਪ੍ਰਾਪਤ ਹੋਇਆ, ਜਿਸ ਕਾਰਨ ਅੱਜ ਦਾ ਸਫ਼ਰ ਅਸੀਂ ਉਸ ਵੱਲ ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਡੇਰੇ ਵੱਲ ਕਰ ਦਿੱਤਾ ਹੈ। ਚਲੋ, ਦਾਣਾ ਪਾਣੀ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੁੰਦਾ। ਸੋ ਅੱਜ ਸਾਨੂੰ ਲੱਗਦਾ ਵੀ ਸਾਡਾ ਦਾਣਾ ਪਾਣੀ ਹੈ ਜਿਹੜਾ ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਡੇਰੇ 'ਤੇ ਹੀ ਲਿਖਿਆ ਹੈ। ਬਿਨਾਂ ਹੁਕਮ ਤੋਂ ਕਿਤੇ ਜਾਇਆ ਵੀ ਨਹੀਂ ਜਾਂਦਾ। ਇਹੋ ਜਿਹਾ ਪ੍ਰੋਗਰਾਮ ਇੱਕੋ ਦਮ ਬਣ ਗਿਆ ਅਤੇ ਚਲੋ ਚੱਲਦੇ ਹਾਂ ਜੀ ਅੱਜ ਆਪਾਂ ਡੇਰਾ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ। ਜਿਹੜੇ ਰਸਤੇ 'ਤੇ ਆਪਾਂ ਤੁਰੇ ਹੋਏ ਹਾਂ, ਇਹ ਰਸਤਾ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ ਵੱਲ ਅਤੇ ਖੱਬੇ ਹੱਥ ਗੁਰਦੁਆਰਾ ਪਤਾਲਪੁਰੀ ਸਾਹਿਬ ਅਤੇ ਸੱਜੇ ਹੱਥ ਸਿੱਧਾ ਬਿਲਾਸਪੁਰ, ਹਿਮਾਚਲ ਪ੍ਰਦੇਸ਼, ਮਨੀਕਰਨ, ਮਨਾਲੀ, ਉਹ ਰਸਤਾ ਉੱਧਰ ਨੂੰ ਚਲੇ ਜਾਂਦਾ ਹੈ। ਸੋ ਆਪਾਂ ਨੇ ਸੱਜੇ ਹੱਥ ਮੁੜ ਪੈਣਾ। ਸਾਹਮਣੇ ਬੋਰਡ 'ਤੇ ਵੀ ਲਿਖਿਆ ਹੈ। ਚਲੋ ਆਓ ਆਪਾਂ ਦੇਖ ਲੈਂਦੇ ਹਾਂ ਵੀ ਕੀ ਕੁਝ ਲਿਖਿਆ ਉੱਪਰ। ਇਸ 'ਤੇ ਲਿਖਿਆ ਹੈ ਕਿ ਕੀਰਤਪੁਰ ਸਾਹਿਬ 2 ਕਿਲੋਮੀਟਰ। ਠੀਕ ਹੈ ਜੀ, ਅਤੇ ਆਪਾਂ ਨੇ ਹੁਣ ਸਿੱਧਾ ਜਾ ਕੇ ਪੁਲ 'ਤੇ ਚੜ੍ਹ ਜਾਣਾ ਜੀ ਸੱਜੇ ਹੱਥ। ਚਲੋ ਚੱਲੀਏ ਜੀ, ਫਿਰ ਆਪਾਂ ਦੇਖਦੇ ਹਾਂ ਕਿ ਕਿਹੋ ਜਿਹਾ ਰਸਤਾ ਹੈ। ਰਸਤਾ ਤਾਂ ਬਿਲਕੁਲ ਸਾਫ਼ ਹੈ ਜੀ ਅਤੇ ਸਾਹਮਣੇ ਬੋਰਡ ਲਿਖਿਆ ਹੋਇਆ ਹੈ। ਇਸ 'ਤੇ ਵੀ ਲਿਖਿਆ ਹੋਇਆ ਕਿ ਕੀਰਤਪੁਰ ਸਾਹਿਬ ਮਨਾਲੀ 237 ਕਿਲੋਮੀਟਰ ਹੈ ਜੀ ਅਤੇ ਅਨੰਦਪੁਰ ਸਾਹਿਬ ਸਿੱਧਾ ਹੀ 11 ਕਿਲੋਮੀਟਰ ਹੈ ਅਤੇ ਸਿੱਧਾ ਨੰਗਲ ਹੈਗਾ 30 ਕਿਲੋਮੀਟਰ। ਆਪਾਂ ਨੇ ਜਾਣਾ ਜੀ ਸੱਜੇ ਹੱਥ। ਸੱਜੇ ਹੱਥ ਨੂੰ ਆਪਾਂ ਚਲੋ ਚੱਲਦੇ ਹਾਂ ਜੀ। ਪੁਲ 'ਤੇ ਤਾਂ ਆਪਾਂ ਪਹੁੰਚ ਗਏ। ਪੁਲ 'ਤੇ ਪਹੁੰਚ ਕੇ ਥੋੜ੍ਹਾ ਅੱਗੇ ਜਾ ਕੇ ਉਹ ਸਾਹਮਣੇ ਪਹਾੜ ਦਿਖਦੇ ਆ ਜੀ ਬਿਲਾਸਪੁਰ ਵਾਲੇ। ਅਤੇ ਪੁਲ 'ਤੇ ਪਹੁੰਚ ਕੇ ਆਪਾਂ ਨੇ ਸਿੱਧੇ ਜਾ ਕੇ ਨਾ ਥੋੜ੍ਹਾ ਸੱਜੇ ਹੱਥ ਮੁੜ ਕੇ, ਪਹਿਲਾਂ ਇੱਥੇ ਕੱਟ ਹੁੰਦਾ ਸੀ, ਸਿੱਧਾ ਜਾ ਹੋ ਜਾਂਦਾ ਸੀਗਾ, ਅਤੇ ਹੁਣ ਆਪਾਂ ਨੂੰ ਉਹ ਪੁਲ ਦੇ ਉੱਪਰੋਂ ਦੀ ਘੁੰਮ ਕੇ ਆਉਣਾ ਪੈਣਾ, ਕਿਉਂਕਿ ਇੱਥੇ ਹੁਣ ਕੋਈ ਕੱਟ ਨਹੀਂ ਹੈਗਾ। ਆਪਾਂ ਸਿੱਧਾ ਜਾਵਾਂਗੇ ਅਤੇ ਉੱਤੋਂ ਦੀ ਘੁੰਮ ਕੇ ਆਵਾਂਗੇ। ਚਲੋ ਦੇਖਦੇ ਹਾਂ ਜੀ ਕਿਹੜਾ ਰਸਤਾ ਤਾਂ ਬਿਲਕੁਲ ਸਾਫ਼ ਹੈ ਨਾ। ਅਤੇ ਉਸ ਰਸਤੇ 'ਤੇ ਆਪਾਂ ਪੈ ਗਏ ਹਾਂ ਅਤੇ ਘੁੰਮ ਕੇ ਆ ਗਏ ਆਪਾਂ। ਆਹ ਲਓ ਜੀ, ਗੇਟ ਆ ਗਿਆ ਬਾਬਾ ਸ਼੍ਰੀ ਚੰਦ ਜੀ, ਸ਼੍ਰੀ ਚੰਦ ਸਾਹਿਬ ਜੀ, ਕੀਰਤਪੁਰ ਸਾਹਿਬ, ਯਾਦਗਾਰੀ ਗੇਟ। ਅਤੇ ਇਹ ਗੇਟ ਸਿੱਧਾ ਇਹ ਹੈ ਜੀ ਪਾਣੀ ਦੀ ਬਾਉਲੀ। ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਇੱਥੇ ਜਲ ਦਾ ਚੂਲਾ ਜ਼ਰੂਰ ਛਕਣਾ ਜੀ ਆਪਾਂ ਨੇ। ਇਹ ਵੀ ਕਾਫੀ ਟਾਈਮ ਦੀ, ਮਤਲਬ ਕਾਫੀ ਪੁਰਾਣੀ ਬਾਉਲੀ ਹੈ ਜੀ। ਅਤੇ ਇਹ ਬਣਿਆ ਹੋਇਆ ਜੀ ਇੱਥੇ ਗੁਰਦੁਆਰਾ ਸਾਹਿਬ। ਚਲੋ ਚੱਲਦੇ ਹਾਂ ਜੀ ਅਤੇ ਜਾ ਕੇ ਮੱਥਾ ਟੇਕਦੇ ਹਾਂ ਜੀ। ਅੰਦਰ ਜਾ ਕੇ ਵੀ ਨਾ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰਕਾਸ਼ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਅਤੇ ਸਾਈਡ 'ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਡੇਰਾ ਬਣਿਆ ਹੋਇਆ ਜੀ। ਆਹ ਤੁਸੀਂ ਦੇਖ ਸਕਦੇ ਹੋ ਸਾਈਡ 'ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਡੇਰਾ ਅਤੇ ਸਾਹਮਣੇ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਸੰਗਤ ਆਉਂਦੀ ਹੈ ਅਤੇ ਨਤਮਸਤਕ ਹੁੰਦੀ ਹੈ ਅਤੇ ਆਪਣਾ ਮੱਥਾ ਟੇਕਦੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਆ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ। ਸੰਗਤ ਦੂਰੋਂ ਦੂਰੋਂ ਆਉਂਦੀ ਹੈ ਜੀ ਅਤੇ ਉਰੇ ਦਰਸ਼ਨ ਜ਼ਰੂਰ ਕਰਕੇ ਜਾਂਦੀ ਹੈ। ਸਾਨੂੰ ਤਾਂ ਕਾਫੀ ਟਾਈਮ ਬਾਅਦ ਪਤਾ ਲੱਗਿਆ ਵੀ ਇੱਥੇ ਵੀ ਇੱਕ ਸਥਾਨ ਹੈ ਜੀ।
ਨਾਲੇ ਆਪਾਂ ਰੋਪੜ ਏਰੀਏ ਤੋਂ ਹੀ ਹਨ, ਫਿਰ ਵੀ ਸਾਨੂੰ ਪਤਾ ਨਹੀਂ ਤਾ ਵੀ ਇੱਥੇ ਸ਼੍ਰੀ ਚੰਦ ਮਹਾਰਾਜ ਜੀ ਦਾ ਸਥਾਨ ਹੈ। ਦਰਸ਼ਨ ਕਰੋ ਜੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਅਤੇ ਨਾਲ ਉਹਨਾਂ ਦੇ ਬੈਠੇ ਨੇ ਸ਼੍ਰੀ ਬਾਬਾ ਧਰਮ ਚੰਦ ਜੀ। ਇਹ ਬਾਉਲੀ ਹੈ ਜੀ ਉਹ, ਜਿੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਜਲ ਦਾ ਚੂਲਾ ਛਕਦੀਆਂ ਅਤੇ ਇਸ਼ਨਾਨ ਵੀ ਕਰਦੀਆਂ। ਇਹ ਵੀ ਪਾਣੀ ਦਾ ਸਰੋਤ ਕਾਫੀ ਪੁਰਾਣਾ ਹੈ ਜੀ, ਗੁਰੂ ਜੀ ਦੇ ਟਾਈਮ ਦਾ। ਇਹ ਉਸੇ ਤਰ੍ਹਾਂ ਹੀ ਬਣਿਆ ਹੋਇਆ। ਸੋ ਆਓ ਸੰਗਤ ਜੀ, ਇੱਥੋਂ ਦੇ ਇਤਿਹਾਸ ਬਾਰੇ ਜਾਣੀਏ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀਨ ਮੱਤ ਦਾ ਮੁਖੀ ਥਾਪਿਆ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਮੱਤ ਦੇ ਗੁਰੂ ਹਨ ਅਤੇ ਉਦਾਸੀਨ ਮੱਤ ਵਾਲੇ ਉਹਨਾਂ ਨੂੰ ਗੁਰੂ ਮੰਨਦੇ ਹਨ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਆਪਣੇ ਛੋਟੇ ਵੀਰ ਬਾਬਾ ਲਖਮੀ ਦਾਸ ਜੀ ਨੂੰ ਜਦੋਂ ਉਹ ਸ਼ਿਕਾਰ ਖੇਡ ਕੇ ਆਏ ਅਤੇ ਨਾਲ ਮਰੇ ਹੋਏ ਹਿਰਨ ਵੀ ਚੁੱਕੀ ਆ ਰਹੇ ਸਨ, ਉਦੋਂ ਉਪਦੇਸ਼ ਦਿੱਤਾ ਕਿ ਸ਼ਿਕਾਰ ਖੇਡਣਾ ਠੀਕ ਨਹੀਂ, ਇਸ ਤਰ੍ਹਾਂ ਕਈ ਨਿਰਦੋਸ਼ ਜੀਆਂ ਦੀ ਜਾਨ ਜਾਂਦੀ ਹੈ ਅਤੇ ਤੁਹਾਨੂੰ ਇਸ ਦਾ ਲੇਖਾ ਦੇਣਾ ਪਵੇਗਾ। ਪਰ ਬਾਬਾ ਲਖਮੀ ਦਾਸ ਜੀ ਨੇ ਸਵਾਲ ਕੀਤਾ ਕਿ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਾਂ, ਸਾਨੂੰ ਵੀ ਲੇਖਾ ਦੇਣਾ ਪਵੇਗਾ? ਫਿਰ ਬਾਬਾ ਜੀ ਨੇ ਅੱਗੋਂ ਉੱਤਰ ਦਿੱਤਾ ਕਿ ਹਾਂ, ਜ਼ਰੂਰ ਦੇਣਾ ਪਵੇਗਾ। ਉੱਥੇ ਅਮਲਾਂ ਦੀ ਨਿਬੜਦੀ ਹੈ ਅਤੇ ਕਿਸੇ ਦਾ ਵੀ ਲਿਹਾਜ਼ ਨਹੀਂ ਕੀਤਾ ਜਾਂਦਾ। ਇਹ ਸੁਣ ਕੇ ਲਖਮੀ ਦਾਸ ਜੀ ਕਿਸੇ ਅਨੋਖੇ ਰੰਗ ਵਿੱਚ ਰੰਗੇ ਗਏ। ਮਰੇ ਹੋਏ ਹਿਰਨਾਂ ਨੂੰ ਜਲ ਦਾ ਛਿੱਟਾ ਮਾਰ ਕੇ ਜੀਵਤ ਕਰ ਦਿੱਤਾ ਅਤੇ ਫਿਰ ਜਾ ਕੇ ਘੋੜਾ ਤਿਆਰ ਕੀਤਾ। ਆਪਣੀ ਇਸਤਰੀ ਅਤੇ ਬਾਲਕ ਸ਼੍ਰੀ ਧਰਮਚੰਦ ਜੀ ਨੂੰ ਆਪਣੇ ਪਿੱਛੇ ਬਿਠਾ ਕੇ ਕਹਿਣ ਲੱਗੇ ਕਿ ਲਓ ਵੀਰ ਜੀ, ਹੁਣੇ ਸੱਚਖੰਡ ਜਾ ਕੇ ਲੇਖਾ ਦੇ ਆਉਂਦੇ ਹਾਂ। ਇੰਨਾ ਆਖ ਕੇ ਘੋੜੇ ਸਣੇ ਆਕਾਸ਼ ਵਿੱਚ ਉਡਾਰੀ ਲਾ ਦਿੱਤੀ। ਅਚਾਨਕ ਬਾਬਾ ਜੀ ਨੇ ਉਤਾਂਹ ਵੱਲ ਵੇਖਿਆ ਤੇ ਖਿਆਲ ਆਇਆ ਕਿ ਇਸ ਤਰ੍ਹਾਂ ਤਾਂ ਸਾਡਾ ਬੇਦੀ ਵੰਸ਼ ਖਤਮ ਹੋ ਜਾਵੇਗਾ, ਸਾਡੇ ਪਿਤਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੰਸ਼ ਕਿਵੇਂ ਚੱਲੇਗਾ। ਇਸੇ ਸੋਚ ਵਿੱਚ ਹੀ ਘੋੜਾ 4 ਯੋਜਨ ਉੱਪਰ ਜਾ ਚੁੱਕਾ ਸੀ। ਬਾਬਾ ਜੀ ਨੇ 4 ਯੋਜਨ ਇੱਕਦਮ ਯਾਨੀ ਕਿ 20 ਮੀਲ ਉੱਚੀ ਬਾਂਹ ਕਰਕੇ ਬਾਬਾ ਧਰਮਚੰਦ ਬਾਲਕ ਨੂੰ ਲਾਹ ਕੇ ਧਰਤੀ 'ਤੇ ਲੈ ਆਂਦਾ। ਉਸ ਦਿਨ ਤੋਂ ਬਾਅਦ ਬਾਬਾ ਜੀ ਦੇ ਜਿੰਮੇ ਬਾਬਾ ਧਰਮਚੰਦ ਜੀ ਦੀ ਪਾਲਣ ਪੋਸ਼ਣ ਦਾ ਫਰਜ਼ ਲਾਗੂ ਹੋ ਗਿਆ। ਬਾਲ ਬ੍ਰਹਮਚਾਰੀ ਮਹਾਂ ਤਿਆਗੀ ਇਸ ਮਾਸੂਮ ਬੱਚੇ ਦੇ ਘੋਰ ਜੰਜਾਲ ਵਿੱਚ ਉਲਝ ਗਏ। ਇਤਿਹਾਸ ਦੱਸਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਆਪਣੇ ਪੈਰ ਦਾ ਅੰਗੂਠਾ ਸ਼੍ਰੀ ਧਰਮਚੰਦ ਜੀ ਦੇ ਮੂੰਹ ਵਿੱਚ ਪਾਈ ਰੱਖਦੇ ਸੀ ਅਤੇ ਅੰਗੂਠੇ ਵਿੱਚੋਂ ਸ਼ਕਤੀ ਨਾਲ ਦੁੱਧ ਸਿੰਮਦਾ ਰਹਿੰਦਾ ਸੀ। ਇਸ ਤਰ੍ਹਾਂ ਬਾਲਕ ਧਰਮਚੰਦ ਦੀ ਪਾਲਣਾ ਹੁੰਦੀ ਰਹੀ। ਕਈ ਵਾਰੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸਮਾਧੀ ਵਿੱਚ ਹੁੰਦੇ ਤਾਂ ਸ਼੍ਰੀ ਧਰਮਚੰਦ ਜੀ ਭੱਜ ਕੇ ਆਪਣੇ ਤਾਇਆ ਜੀ ਦੇ ਮੋਢੇ 'ਤੇ ਚੜ੍ਹ ਜਾਂਦੇ, ਕਦੇ ਜਟਾਵਾਂ ਖਿੱਚਦੇ ਅਤੇ ਕਦੇ ਮੁੰਦਰਾਂ ਖਿੱਚਦੇ ਅਤੇ ਮਹਾਰਾਜ ਦੀ ਸਮਾਧੀ ਖੁੱਲ੍ਹ ਜਾਂਦੀ। ਅਤੇ ਬਾਬਾ ਜੀ ਭਾਈ ਕਮਲਿਆ ਜੀ ਨੂੰ ਕਹਿੰਦੇ ਕਿ ਦੇਖ ਭਾਈ, ਅਕਾਲ ਪੁਰਖ ਕਿੰਨਾ ਬੇਅੰਤ ਹੈ। ਕਦੇ ਅਸੀਂ ਤੁਹਾਡੇ ਮੋਢੇ 'ਤੇ ਚੜ੍ਹਦੇ ਹੁੰਦੇ ਸਾਂ, ਪਰ ਅੱਜ ਸਾਡੇ ਮੋਢੇ 'ਤੇ ਚੜ੍ਹਨ ਵਾਲਾ ਵੀ ਆ ਗਿਆ ਹੈ। ਇੱਕ ਹੱਥ ਦੇ ਅਤੇ ਇੱਕ ਹੱਥ ਲੈ, ਕਿਹਾ ਸੋਹਣਾ ਹਿਸਾਬ ਮੁੱਕਦਾ ਹੈ। ਫਿਰ ਇਸ ਤਰ੍ਹਾਂ ਬਾਬਾ ਜੀ ਨੇ ਕਈ ਲਾਡ ਪਿਆਰ ਚਾਵਾਂ ਨਾਲ ਸ਼੍ਰੀ ਧਰਮਚੰਦ ਬਾਲਕ ਭਤੀਜੇ ਦੀ ਪਰਵਰਿਸ਼ ਕੀਤੀ। ਸਮੇਂ ਸਿਰ ਪ੍ਰਸ਼ਾਦ ਛਕਾ ਕੇ ਇਸ਼ਨਾਨ ਕਰਾਉਂਦੇ, ਵਸਤਰ ਬਦਲਦੇ, ਫਿਰ ਰਾਤ ਨੂੰ ਆਪਣੇ ਨਾਲ ਹੀ ਸਵਾਇਆ ਕਰਦੇ ਸਨ। ਬਾਲ ਯਤੀ ਜੀ ਕਈ ਵਾਰ ਸੋਚਦੇ, ਦਾਤਾਰ ਪ੍ਰਭੂ ਤੇਰੀ ਇਹ ਅਜਬ ਲੀਲਾ ਹੈ ਜੋ ਤੂੰ ਇਹ ਆਪਣੇ ਤਪਸਵੀ ਅਤੇ ਤਿਆਗੀ ਨੂੰ ਵੀ ਅਜਿਹੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ, ਜਿਹੜੀ ਕਿ ਇੱਕ ਗ੍ਰਸਤੀ ਜੀਵਨ ਤੋਂ ਕਈ ਗੁਣਾ ਵੱਧ ਹੈ। ਮਾਤਾ ਪਿਤਾ ਦੋਹਾਂ ਦਾ ਫਰਜ਼ ਮੈਨੂੰ ਇਕੱਲੇ ਨੂੰ ਹੀ ਪਾਲਣਾ ਪੈਂਦਾ ਹੈ। ਬੱਚੇ ਨੂੰ ਦੁੱਧ ਪਿਆਉਣਾ, ਇਸ਼ਨਾਨ ਕਰਾਉਣਾ, ਵਸਤਰ ਬਦਲਾਉਣੇ, ਸੁਚੇਤੇ ਕਰਾਉਣਾ, ਪ੍ਰਸ਼ਾਦ ਛਕਾਉਣਾ।
ਲਾਡ ਪਿਆਰ ਕਰਨਾ, ਬੱਚੇ ਦੇ ਮੂੰਹੋਂ ਮੰਗੀ ਚੀਜ਼ ਲਿਆ ਕੇ ਦੇਣੀ। ਇਹ ਵੀ ਮੈਂ ਹੀ ਕਰਾਂ, ਤੂੰ ਮਾਲਕਾ ਧੰਨ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਧਰਮਚੰਦ ਬਾਲਕ ਨੂੰ ਬੜੇ ਜ਼ਫਰ ਜਾਲ ਕਰਕੇ ਉੱਚਿਆਂ ਕੀਤਾ ਕਿ ਮੇਰਾ ਬੇਦੀ ਵੰਸ਼ ਜੱਗ 'ਤੇ ਕਾਇਮ ਰਹੇ, ਮੇਰੇ ਪਿਤਾ ਦਾ ਨਾਂ ਵੰਸ਼ ਦੇ ਤੌਰ 'ਤੇ ਅਟਲ ਰਹੇ। ਅਸਲ ਵਿੱਚ ਸੋਚਿਆ ਜਾਵੇ ਤਾਂ ਇਹ ਬਾਬਾ ਜੀ ਦਾ ਮਹਾਨ ਉਪਕਾਰ ਹੈ ਜੋ ਉਹਨਾਂ ਨੇ ਬੇਦੀ ਵੰਸ਼ 'ਤੇ ਕੀਤਾ ਹੈ। ਭਾਵੇਂ ਬੇਦੀ ਸਾਹਿਬਜ਼ਾਦੇ ਹੁੰਦਿਆਂ ਹੋਇਆਂ ਫਰਜ਼ ਵੀ ਬਣਦਾ ਸੀ, ਪਰ ਇਸ ਘਟਨਾ ਨੂੰ ਮੁੱਖ ਰੱਖ ਕੇ ਅਸੀਂ ਉਪਕਾਰ ਹੀ ਕਹਾਂਗੇ ਜੋ ਬਾਬਾ ਜੀ ਨੇ ਬੇਦੀ ਵੰਸ਼ ਦੀ ਰੱਖਿਆ ਕੀਤੀ ਹੈ। ਫਿਰ ਵੀ ਧਰਮਚੰਦ ਜੀ ਨੂੰ ਬਾਬਾ ਜੀ ਨੇ ਆਪਣਾ ਚੇਲਾ ਬਣਾਇਆ ਅਤੇ ਬੇਦੀ ਵੰਸ਼ ਨੂੰ ਜੱਗ 'ਤੇ ਪ੍ਰਫੁੱਲਤ ਕੀਤਾ। ਉਸ ਤੋਂ ਅੱਗੇ ਬਾਬਾ ਧਰਮਚੰਦ ਜੀ ਦੀ ਸ਼ਾਦੀ ਕੀਤੀ ਅਤੇ ਉਹਨਾਂ ਦੇ ਘਰ ਦੋ ਸੁਪੁੱਤਰ ਹੋਏ, ਸ਼੍ਰੀ ਮਾਣਕ ਚੰਦ ਜੀ ਅਤੇ ਬਾਬਾ ਮਿਹਰ ਚੰਦ ਜੀ। ਹੁਣ ਵੀ ਡੇਰਾ ਬਾਬਾ ਨਾਨਕ ਜੀ ਵਿਖੇ ਬਾਜ਼ਾਰ ਦੀ ਇੱਕ ਬਾਹੀ ਮਾਣਕ ਚੰਦ ਜੀ ਅਤੇ ਇੱਕ ਬਾਹੀ ਬਾਬਾ ਮਿਹਰ ਚੰਦ ਜੀ ਕਰਕੇ ਪ੍ਰਸਿੱਧ ਹੈ। ਉਹਨਾਂ ਤੋਂ ਅੱਗੇ ਬੇਦੀ ਵੰਸ਼ ਦੀ ਲੜੀ ਚੱਲੀ। ਹੁਣ ਵੀ ਬੇਦੀ ਵੰਸ਼ ਵਿੱਚ ਵਿਆਹ ਕੀਤਾ ਜਾਂਦਾ ਹੈ। ਉਹ ਸ਼ਾਦੀ ਤੋਂ ਪਹਿਲਾਂ ਵਿਆਹ ਵਾਲੇ ਲੜਕੇ ਨੂੰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਰੂਪ ਭਾਵ ਵਿਭੂਤੀ ਵਗੈਰਾ ਮਲ ਕੇ ਨਿਰਵਾਣ ਬਣਾਉਂਦੇ ਅਤੇ ਉਸੇ ਵੇਲੇ ਕਈਆਂ ਦਾ ਮਨ ਦੁਨੀਆ ਤੋਂ ਉਪਰਾਮ ਹੋ ਜਾਂਦਾ ਹੈ। ਉਹ ਤਿਆਗੀ ਸਾਧੂ ਬਣ ਜਾਂਦੇ ਹਨ ਅਤੇ ਜਿਹੜੇ ਤਿਆਗੀ ਨਹੀਂ ਬਣਦੇ ਉਹਨਾਂ ਦਾ ਗ੍ਰਹਿਸਤ ਮਾਰਗ ਵਿੱਚ ਪਰਿਵਰਤ ਕੀਤਾ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਦੀ ਸਮਾਧ ਜੋ ਰਾਵੀ ਦਰਿਆ ਦੇ ਕੰਢੇ ਉੱਤੇ ਸੀ, ਉਹ ਰਾਵੀ ਦਰਿਆ ਨੇ ਢਾਹ ਪਾ ਕਰਕੇ ਆਪਣੇ ਵਿੱਚ ਹੀ ਮਿਲਾਉਣਾ ਚਾਹਿਆ। ਤਿਸ ਜਗ੍ਹਾ ਜੋ ਚਾਦਰ ਦਾ ਸੰਸਕਾਰ ਕਰਕੇ ਵਿਭੂਤੀ ਗਾਗਰ ਵਿੱਚ ਪਾ ਕੇ ਸਮਾਧ ਦੇ ਹੇਠ ਰੱਖੀ ਹੋਈ ਸੀ, ਤਿਸ ਨੂੰ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਨੇ ਕੱਢ ਕੇ ਜਿੱਥੇ ਬਾਬਾ ਨਾਨਕ ਜੀ ਦਾ ਡੇਰਾ ਸਾਹਿਬ ਜੀ ਅਖਵਾਉਂਦਾ ਹੈ, ਉੱਥੇ ਲਿਆਂਦਾ ਅਤੇ ਸ਼ਹਿਰ ਵਸਾਉਣ ਦੀ ਤਿਸ ਜਗ੍ਹਾ ਸਲਾਹ ਕੀਤੀ।
ਸ਼ਹਿਰ ਦੀ ਬੁਨਿਆਦੀ ਨੀਂਹ ਰੱਖਣ ਸਮੇਂ ਭਾਈ ਕਮਲੀਏ ਨੂੰ ਭੇਜ ਕੇ ਬਾਬਾ ਬੁੱਢਾ ਜੀ ਨੂੰ ਸੱਦਿਆ ਤੇ ਬੜੀ ਧੂਮ-ਧਾਮ ਨਾਲ ਡੇਰਾ ਬਾਬਾ ਨਾਨਕ ਜੀ ਦੀ ਨੀਂਹ ਰੱਖੀ ਗਈ ਤੇ ਇਸ ਸੇਵਾ ਵਿੱਚ ਬਾਬਾ ਬੁੱਢਾ ਜੀ ਨੇ ਚੋਖਾ ਹਿੱਸਾ ਲਿਆ। ਜਦੋਂ ਕਮਲੀਆ ਤਲਵੰਡੀ ਵਿਖੇ ਬਾਬਾ ਬੁੱਢਾ ਜੀ ਪਾਸ ਆਇਆ ਤੇ ਸ਼ਹਿਰ ਬੰਨ੍ਹਣ ਦੀ ਗੱਲ ਸੁਣਾਈ ਤੇ ਰਾਤ ਨੂੰ ਬਾਬਾ ਜੀ ਦੇ ਪਾਸ ਹੀ ਰਿਹਾ। ਬਾਬਾ ਜੀ ਨੇ ਕਮਲੀਏ ਨੂੰ ਆਖਿਆ, ਭਾਈ ਕਮਲੀਆ, ਸਾਨੂੰ ਇਕੱਠੇ ਰਹਿੰਦਿਆਂ ਗੁਰੂ ਜੀ ਦੇ ਪਾਸ ਚਿਰ ਹੋ ਗਿਆ ਹੈ, ਪਰ ਆਪ ਪਾਸੋਂ ਕਦੀ ਇਕਾਂਤ ਗੱਲ ਨਹੀਂ ਸੀ ਪੁੱਛੀ। ਸੋ ਤੁਸੀਂ ਦੱਸੋ ਕਿ ਗੁਰੂ ਜੀ ਨੂੰ ਕਦੋਂ ਤੇ ਕਿਸ ਤਰ੍ਹਾਂ ਮਿਲੇ? ਤੇ ਤੁਹਾਡੀ ਜਾਤੀ ਦਾ ਵੀ ਮੈਨੂੰ ਅੱਜ ਤੱਕ ਪਤਾ ਨਹੀਂ, ਕਿਰਪਾ ਕਰਕੇ ਦੱਸੋ। ਭਾਈ ਕਮਲੀਆ ਜੀ ਆਖਣ ਲੱਗੇ, ਜਦੋਂ ਗੁਰੂ ਜੀ 1575 ਬਿਕਰਮੀ ਨੂੰ ਮਨਕੋਟ ਸ਼ਹਿਰ ਵਿੱਚ ਗਏ, ਮੈਂ ਛੋਟੀ ਉਮਰ ਦਾ ਹੀ ਮਾਸ ਮੱਛੀ ਖਾਂਦਾ ਹੁੰਦਾ ਸੀ। ਗੁਰੂ ਜੀ ਦੇ ਉਪਦੇਸ਼ ਨਾਲ ਮੇਰੀ ਪ੍ਰੀਤ ਗੁਰੂ ਚਰਨਾਂ ਨਾਲ ਲੱਗੀ ਤੇ ਨਵਾਂ ਨਵਾਂ ਜੀਵਨ ਪ੍ਰਾਪਤ ਹੋ ਗਿਆ। ਸਤਿਗੁਰੂ ਜੀ ਨੇ ਨਾਮਦਾਨ ਬਖਸ਼ ਕੇ ਮੇਰੇ ਜਨਮ ਦਾ ਸੁਧਾਰ ਕੀਤਾ। ਤਦੋਂ ਦਾ ਮੈਂ ਗੁਰੂ ਜੀ ਦੇ ਪਾਸ ਸੇਵਾ ਵਿੱਚ ਰਹਿਣ ਲੱਗਾ ਹਾਂ ਅਤੇ ਬਾਬਾ ਜੀ ਸ਼੍ਰੀ ਚੰਦ ਜੀ ਨਿੱਕੇ ਜਿਹੇ ਸੀ, ਇਹਨਾਂ ਨੂੰ ਮੈਂ ਆਪਣੀ ਗੋਦ ਚੁੱਕ ਕੇ ਖਿਡਾਉਂਦਾ ਹੁੰਦਾ ਸੀ ਤੇ ਅੱਜ ਤੱਕ ਵੀ ਮੈਂ ਆਪਣੇ ਮੋਢੇ ਉੱਤੇ ਚੁੱਕ ਕੇ ਲਿਜਾਂਦਾ ਹਾਂ। ਇਹ ਸੁਣ ਕੇ ਬਾਬਾ ਬੁੱਢਾ ਜੀ ਨੇ ਆਖਿਆ ਕਿ ਭਾਈ ਕਮਲੀਆ, ਤੂੰ ਤਾਂ ਧੰਨ ਹੈ ਜਿਸ ਪਰ ਗੁਰੂ ਜੀ ਦੀ ਮਿਹਰ ਹੋਈ ਹੈ। ਭਾਈ ਕਮਲੀਆ ਜੀ ਹਰ ਸਮੇਂ ਇੱਕ ਗੋਦੜੀਆ ਰੱਖਦਾ ਹੁੰਦਾ ਸੀ, ਜਿਸ ਕਰਕੇ ਇਸ ਦਾ ਨਾਂ ਗੋਦੜੀ ਵੀ ਪੈ ਗਿਆ ਸੀ ਤੇ ਇਤਿਹਾਸ ਵਿੱਚ ਦੋਵੇਂ ਨਾਂ ਵਰਤੇ ਜਾਂਦੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।